ਹਲਕਾ ਸੁਜਾਨਪੁਰ ਦੇ ਪਿੰਡ ਅਤੇਪੁਰ ਵਿੱਚ ਵਣ ਮਾਫੀਆ ਦੇ ਵੱਲੋਂ ਕੱਟੇ ਗਏ ਖੈਰ ਦੇ ਬੂਟੇ। ਜ਼ਿਲ੍ਹਾ ਪਠਾਨਕੋਟ ਵਿਖੇ ਜੰਗਲਾਤ ਮਾਫੀਆ ਸਰਗਰਮ ਹੋਇਆ ਨਜ਼ਰ ਆ ਰਿਹਾ ਹੈ। ਆਏ ਦਿਨ ਸਰਕਾਰੀ ਜੰਗਲਾਂ ਵਿੱਚੋਂ ਜੰਗਲਾਤ ਮਾਫੀਆ ਵੱਲੋਂ ਬੇਸ਼ਕੀਮਤੀ ਲੱਕੜ, ਖੈਰ ਜਿਹੇ ਬੂਟੇ ਕੱਟੇ ਜਾ ਰਹੇ ਹਨ, ਜਿਸ ਦੀ ਸਰਕਾਰ ਦੇ ਵੱਲੋਂ ਪੂਰਨ ਰੂਪ ਤੇ ਮਨਾਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸੁਜਾਨਪੁਰ ਦੇ ਪ੍ਰਭਾਰੀ ਨਵਦੀਪ ਸ਼ਰਮਾ ਨੇ ਦੱਸਿਆ ਹੈ ਕਿ ਵਣ ਵਿਭਾਗ ਵੱਲੋਂ ਰੁੱਖ ਦੀ ਕਟਾਈ ਦੇ ਚਲਦੇ ਸ਼ਿਕਾਇਤ ਮਿਲੀ ਹੈ, ਜਿਸ ਦੇ ਚਲਦੇ ਜੋ ਵੀ ਆਰੋਪੀ ਪਾਇਆ ਜਾਂਦਾ ਹੈ, ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਲਖਵੀਰ ਸਿੰਘ ਹੈ।
ਤੇ ਲਖਵੀਰ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਅਤੇਪੁਰ ਜੀ।
ਇਧਰੋਂ ਤੁਸੀਂ ਆ ਜਾ ਰਹੇ ਹੈਗੇ ਹੋ, ਬੂਟੇ ਵੀ ਜਿਹੜੇ ਨੇ ਉਹ ਜੰਗਲ ਦੇ ਵਿੱਚ, ਸਰਕਾਰੀ ਜੰਗਲ ਹੈ ਜਿਹੜਾ, ਖੈਰ ਦੇ ਬੂਟੇ ਜਿਹੜੇ ਕਟਾਈ ਕੀਤੇ ਨੇ, ਕੀ ਕਹਿਣਾ ਚਾਹੋਗੇ?
ਸਰਕਾਰੀ, ਸਰਕਾਰੀ। ਸਰ, ਜੇ ਇਹ ਜਿਹੜਾ ਬੂਟੇ ਵਢੋਏ ਨਾ, ਗਲਤ ਤਰੀਕਾ, ਮਤਲਬ ਕਿ ਗਲਤ ਕਾਰਵਾਈ ਹੋਈ ਹੈ, ਕਿਉਂਕਿ ਵਨ ਵਿਭਾਗ ਵੱਲੋਂ ਵੀ ਇੱਧਰ ਆਣਾ ਜਾਣਾ ਘੱਟ ਹੈ, ਜਾਂ ਇਹ ਬੰਦਾ ਇੱਕ ਰਾਤ ਤੇ ਪੱਕਾ ਡਿਊਟੀ ਹੋਣਾ ਚਾਹੀਦਾ ਹੈ, ਕਿਉਂਕਿ ਇੱਥੋਂ ਤੋਂ ਲੈ ਕੇ ਮਾਧੋਪੁਰ ਤੱਕ ਪੂਰਾ ਇਹ ਅਜੀਤਪੁਰ ਤੱਕ ਪੂਰਾ ਨਹਿਰ ਦਾ ਮਹਿਕਮਾ ਆ। ਨਹਿਰ ਮਹਿਕਮੇ ਦਾ ਕਮ ਸੇ ਕਮ ਇੱਕ ਬੰਦਾ 12 ਵਜੇ, 1 ਵਜੇ, 4 ਵਜੇ ਮਤਲਬ ਕਿ ਚੱਕਰ ਮਾਰਨਾ ਚਾਹੀਦਾ।
ਫੋਰੈਸਟ ਡਿਪਾਰਟਮੈਂਟ ਦਾ ਵੀ?
ਫੋਰੈਸਟ, ਬਿਲਕੁਲ ਸਰ। ਦੋ ਬੰਦੇ ਨਹੀਂ, ਉਹ ਤਿੰਨ ਹੋਣ, ਤਾਂ ਕਿ ਪਿੰਡ ਦੇ ਲੋਕੀ ਵੀ ਆਉਂਦੇ ਜਾਂਦੇ ਨੇ, ਕੋਈ ਉਹਨਾਂ ਨੂੰ ਮਤਲਬ ਕਿ ਡਰ, ਮਤਲਬ ਕਿ ਸਾਨੂੰ ਵੀ ਕੋਈ ਡਰ ਨਹੀਂ ਹੋਏਗਾ ਤਾਂ ਉਹਨਾਂ ਨੂੰ ਕੋਈ ਡਰ ਨਹੀਂ ਹੋਏਗਾ। ਉਹਨਾਂ ਨੂੰ ਪਤਾ ਪਿੰਡ ਦੇ ਬੰਦੇ ਇਸ ਲਾਗੇ ਪਏ ਘਰ ਨੇ, ਇਹ ਲਾਗੇ ਸਾਰੇ ਘਰ ਨੇ। ਤੇ ਮਤਲਬ ਗਲਤ ਕਾਰਵਾਈ ਹੈ ਜਿਹੜੀ ਹੋਈ ਹੈ।
ਕਿੰਨੇ ਕੁ ਬੂਟੇ ਕਟਾਈ ਹੋਏ ਨੇ?
ਬੂਟੇ ਸਰ 15 ਕੁ, 10-15 ਬੂਟੇ ਤੇ ਹੈ। ਹੁਣ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਸਾਹਮਣੇ ਲੱਭਣ ਡਿਆ ਸਭ ਕੁਝ।
ਸਰਕਾਰ ਵੱਲੋਂ ਇਹਨਾਂ ਬੂਟਿਆਂ ਤੇ ਪਾਬੰਦੀ ਲਗਾ ਰੱਖੀ ਹੈ, ਸਿੱਧੀ FIR ਹੈਗੀ ਹੈ।
ਬਿਲਕੁਲ, ਬਿਲਕੁਲ ਸਰ, ਹੋਣੀ ਚਾਹੀਦੀ ਕਾਰਵਾਈ।
ਕੋਈ ਜੰਗਲਾਤ ਵਿਭਾਗ ਦੇ ਕੋਈ ਅਫਸਰ ਜਾਂ ਮੁਲਾਜ਼ਮ ਕੋਈ ਆਏ ਨਹੀਂ ਇੱਧਰ?
ਸਰ, ਇਹ ਪਹਿਲਾਂ ਤਾਂ ਨਹੀਂ, ਹੁਣ ਇਹ ਕਟਾਈ ਹੋਣ ਤੋਂ ਬਾਅਦ ਆਏ ਸੀ। ਜਦੋਂ ਕਟਾਈ ਹੋਈ ਆ ਉਸ ਦਿਨ ਸਾਰੇ ਇੱਥੇ ਜਿਹੜਾ ਗਾਰਡ ਆ, ਸਾਨੂੰ ਤੇ ਇੰਨਾ ਮਤਲਬ ਨੌਲੇਜ ਹੈ ਨਹੀਂ ਕੌਣ ਕੌਣ ਹੈ, ਕੌਣ ਮੁਲਾਜ਼ਮ ਆ, ਕਿਹਦੇ ਅੰਡਰ ਨੇ ਬੂਟੇ।
ਕੋਈ ਕਾਰਵਾਈ ਹੋਈ ਲੱਗਦੀ ਹੈ?
ਕਾਰਵਾਈ ਸਾਨੂੰ ਨਹੀਂ ਅਜੇ ਤੱਕ ਲੱਗਦਾ ਕੋਈ ਕਾਰਵਾਈ ਹੋਈ ਹੈ।
ਪਹਿਲੇ ਵੀ ਬੂਟੇ ਕਟਾਈ ਹੁੰਦੇ ਨੇ, ਕਦੀ ਪਹਿਲੇ ਵੀ ਕਦੀ ਕਾਰਵਾਈ ਸੁਣੀ ਹੋਈ?
ਪਹਿਲੀ ਸਰ, ਪਹਿਲੀ ਗੱਲ ਤੇ ਬੂਟੇ ਕਦੀ ਵਢੋਏ ਨਹੀਂ, ਇਹ ਪਹਿਲੀ ਵਾਰੀ ਕਾਰਵਾਈ ਹੋਈ ਹੈ।
ਬੰਦੇ ਫੜ ਲਏ ਨੇ?
ਬੰਦੇ ਹੁਣ ਸਰ ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸਾਨੂੰ ਪਤਾ ਨਹੀਂ। ਜੇ ਪਿੰਡ ਦੇ ਲੋਕਾਂ ਨੂੰ ਪਤਾ ਹੋਏ ਹਾਂ ਵੀ ਇਹ ਬੰਦੇ ਫੜੋਏ ਨਾ, ਤਾਂ ਪਤਾ ਲੱਗ ਹੀ ਜਾਂਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਕਾਰਵਾਈ ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ, ਦੁਬਾਰਾ ਤੋਂ ਅੱਗੇ ਕਾਰਵਾਈ ਨਹੀਂ ਹੋਏ। ਅਸੀਂ ਇਹ ਮੰਗ ਕਰਨੇ ਬਸ। ਨਾਲ ਜੇ ਮਿਲੀ ਭਗਤ ਹੈ ਤਾਂ ਉਹ ਵੀ ਬੰਦੇ ਵਿੱਚ ਇਨਵੋਲਵ ਜਿਹੜੇ ਇਦਾਂ ਕਿਸੇ ਬੰਦੇ ਦੀ ਮਤਲਬ ਕਿ ਕੋਈ ਵਿੱਚ ਜ਼ਰੂਰਤ ਨਹੀਂ ਹੈ ਕਿਸੇ ਬੰਦੇ ਦੀ ਇੱਥੇ ਆ ਕੇ ਮਤਲਬ ਕਿ ਹੱਥ ਪਾਉਣਾ, ਉਹ ਵੀ ਰੋਡ ਦੇ ਕੰਢੇ।
ਜ਼ਰੂਰਤ ਨਹੀਂ ਹੈ।
ਕਿਹੜਾ ਜੀ, ਕਾਰਵਾਈ ਜੀ ਹੋਣੀ ਚਾਹੀਦੀ ਹੈ। ਹੁਣ ਚੋਰੀ ਕੀਤੀ ਦੀ ਹੈ, ਉਹਨਾਂ ਫੜਨਾ ਚਾਹੀਦਾ ਬੰਦੇ ਕਿਤੇ ਥੋੜ੍ਹੀ।
ਕਿੰਨੇ ਕੁ ਬੂਟੇ ਕਟੋਏ ਦੇ ਨੇ?
ਬੂਟੇ 12-13 ਬੂਟੇ ਹੈ ਹੀ ਨਾ, ਤੁਹਾਡੇ ਸਾਹਮਣੇ ਹੀ ਖਿਲਾਰ ਪਿਆ ਇੱਥੇ।
ਕੋਈ ਅਧਿਕਾਰੀ ਵਗੈਰਾ, ਮੁਲਾਜ਼ਮ ਕੋਈ, ਜਿਸ ਤਰ੍ਹਾਂ ਰਾਤ ਹੁੰਦੀ ਹੈ?
ਮੁਲਾਜ਼ਮ ਉਦੋਂ ਹੀ ਆਏ ਨਾ ਜਦੋਂ ਕਟਾਈ ਹੋਈ ਹੈ, ਉਦੋਂ ਸਵੇਰੇ। ਉਹ ਵੀ ਪਤਾ ਨਹੀਂ ਫੋਨ ਕੌਣ ਕੀਤਾ ਤੇ ਕੌਣ ਨਹੀਂ ਉਹਨਾਂ ਨੂੰ। ਤੇ ਉਦੋਂ ਹੀ ਆਏ, ਮੁੜ ਲੱਭੇ ਨੀ, ਨਾ ਸ਼ਾਮਾਂ ਤੇ ਨਾ ਸਵੇਰੇ, ਨਾ ਕੋਈ ਬੰਦਾ ਫੜਿਆ ਨਾ।
ਕੀ ਲੱਗਦਾ ਕੋਈ ਕਾਰਵਾਈ ਹੋ ਰਹੀ ਹੈ?
ਪਤਾ ਨਹੀਂ ਹੁਣ ਸਾਨੂੰ ਉਹਦੇ ਕੋਈ ਲੱਭਾ ਨਹੀਂ ਬੰਦਾ ਕਾਰਵਾਈ।
ਕੀ ਲੱਗਦਾ ਮਿਲੀ ਭਗਤ ਵੀ ਹੋ ਸਕਦੀ ਹੈ?
ਹੋ ਸਕਦੀ ਹੋਣੀ ਹੈ ਜੀ, ਹੁਣ ਕੀ ਪਤਾ ਹੁਣ ਅਸੀਂ ਹੁਣ ਕੀ ਕਹਿ ਸਕਦੇ ਹੁਣ। ਜਾਂ ਤਾਂ ਬੰਦਾ ਫੜੋਵੇ, ਸਾਨੂੰ ਪਤਾ ਲੱਗੇ ਵੀ ਠੀਕ ਆ। ਅਸੀਂ ਤੇ ਇੱਥੇ ਪੈਲੀ ਪੂਲੀ ਦੇ ਬੰਨੇ ਤੇ ਫਿਰਨਾ, ਸਾਡੇ ਤੇ ਹਰ ਇੱਕ ਬੰਦਾ ਲੱਭਦਾ, ਠੀਕ ਹੈ ਨਹੀਂ? ਅਸੀਂ ਸਵੇਰੇ ਵੀ ਆਉਣਾ, ਸ਼ਾਮੀ ਵੀ ਆਉਣਾ, ਦੁਪਹਿਰੀ ਵੀ ਆਉਣਾ।
ਕੀ ਮੰਗ ਕੀ ਕਰਦੇ ਹੋ?
ਮੰਗ ਠੀਕ ਹੈ, ਹੁਣ ਬੰਦਾ ਫੜਾਉਣਾ ਚਾਹੀਦਾ, ਮੰਗ ਹੀ ਹੈ। ਕੱਲੇ ਗਿਆ ਐਵੇਂ ਵਿਚਾਰਾ ਕੋਈ ਮਾੜਾ ਬੰਦਾ ਫੜੋਈ ਜਾਵੇ ਜਾਂ ਕੋਈ ਮਾਸਾ ਬਾਲਣ ਹੀ ਲੀਕ ਤੇ ਕੋਈ ਨਾ ਆਖਣਾ ਖਰੇ ਇਹੋ ਲਈ ਆ, ਵੱਢਣ ਵਾਲਾ ਹੋਰ ਤੇ ਕਸੂਰ ਵਿਚਾਰਾ ਕੋਈ, ਠੀਕ ਹੈ ਨਹੀਂ?
ਸਰ, ਅਤੇਪੁਰ ਦੇ
ਸਾਡੇ ਕੋਲ ਕੰਪਲੇਂਟ ਰਿਸੀਵ ਹੋਈ ਹੈ। ਇਹਦੇ ਰਿਲੇਟਡ ਅਸੀਂ ਅੱਜ ਫੋਰੈਸਟ ਡਿਪਾਰਟਮੈਂਟ ਦੇ ਆਫੀਸਰਸ ਨੂੰ ਬੁਲਾਇਆ ਤੇ ਉਹਨਾਂ ਦੇ ਨਾਲ ਸਾਡੀ ਟੀਮ ਜਾਊਗੀ, ਮੌਕੇ ਤੇ ਵੈਰੀਫਾਈ ਕਰਾਂਗੇ ਜਾ ਕੇ ਤੇ ਫਿਰ ਜਿਹੜੀ ਵੀ ਇਹਦੇ ਚ ਲੀਗਲ ਪ੍ਰੋਸੀਡਿੰਗ ਬਣਦੀ ਉਹ ਕੀਤੀ ਜਾਊਗੀ।
ਸਰ, ਅਗਰ ਰਾਤ ਨੂੰ ਮੁਲਾਜ਼ਮ ਉੱਥੇ ਦੌਰਾ ਕਰਦੇ ਹੋਣ ਤੇ ਇਹ ਚੀਜ਼ ਨੌਬਤ ਨਹੀਂ ਆ ਸਕਦੀ ਹੈਗੀ।
ਹਾਂਜੀ।
ਕੀ ਲੱਗਦਾ ਕਿ ਇਹ ਇਹਨਾਂ ਦਾ ਦੌਰਾ ਉੱਥੇ ਹੁੰਦਾ ਵਾ?
ਦੇਖੋ, ਫੋਰੈਸਟ ਡਿਪਾਰਟਮੈਂਟ ਦੇ ਆਪਣੇ ਗਾਰਡਸ ਹੈਗੇ ਆ, ਇਹ ਆਪਣੀ ਪੈਟਰੋਲਿੰਗ ਕਰਦੇ ਹੋਣਗੇ। ਸਾਡੇ ਵੱਲੋਂ ERVs ਹੈਗੀਆਂ, ਆਪਣੀ ਏਰੀਆ 'ਚ ਪੈਟਰੋਲਿੰਗ ਚੱਲਦੀ ਹੈ, ਪਰ ਇਹ ਜੇ ਜੰਗਲ ਦਾ ਏਰੀਆ, ਉੱਥੇ ਫੋਰੈਸਟ ਵਾਲਿਆਂ ਦੀ ਬਣਦੀ ਹੈ ਉੱਥੇ ਪੈਟਰੋਲਿੰਗ ਵਗੈਰਾ, ਹੋਪਫੁਲੀ ਕਰਦੇ ਹੋਣਗੇ, ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਅਗਰ ਮੁਲਾਜ਼ਮ ਉੱਥੇ ਪੈਟਰੋਲਿੰਗ ਕਰਦੇ ਹੋਣ, ਕੀ ਬੂਟੇ ਕਟਾਈ ਹੋ ਸਕਦੇ ਨੇ?
ਨਹੀਂ, ਮੌਕੇ ਤੇ ਜੇ ਉੱਥੇ ਮੁਲਾਜ਼ਮ ਹੋਵੇ ਫਿਰ ਤਾਂ ਬਿਲਕੁਲ ਨਹੀਂ ਹੋ ਸਕਦੇ।
ਲੱਗਦਾ ਨਹੀਂ ਕਿ ਮਿਲੀ ਭਗਤ ਵੀ ਹੋ ਸਕਦੀ ਹੈ?
ਵੈਰੀਫਾਈ ਕਰਾਂਗੇ ਜੀ। ਇਹ ਕੰਪਲੇਂਟ ਤਾਂ ਸਾਡੇ ਕੋਲ ਰਿਸੀਵ ਹੋ ਗਈ ਹੈ, ਇਹਨੂੰ ਅਸੀਂ ਵੈਰੀਫਾਈ ਕਰਾਂਗੇ ਤੇ ਫਿਰ ਜੋ ਪ੍ਰੋਸੀਡਿੰਗ ਬਣਦੀ ਹੈ ਜਿਹਦੇ ਵੀ ਖਿਲਾਫ, ਉਹਨੂੰ ਆਪਾਂ ਐਕਸ਼ਨ ਲਵਾਂਗੇ ਉਸ ਦਾ।
ਕੋਈ ਗ੍ਰਿਫਤਾਰੀ ਵਗੈਰਾ ਅਜੇ ਤੱਕ ਕੋਈ ਹੋਈ ਜਾਂ FIR ਹੋਈ ਹੈ?
ਨਹੀਂ, ਇਹਨਾਂ ਦੇ ਡਿਪਾਰਟਮੈਂਟ ਵਾਲੇ ਅੱਜ ਬੁਲਾਏ ਆ ਤੇ ਨਾਲ ਸਾਡੀ ਟੀਮ ਜਾ ਕੇ ਮੌਕੇ ਤੋਂ ਵੈਰੀਫਾਈ ਕਰਾਂਗੇ।